ਪੇਸ਼ ਹੈ ਸਵਰਾਜਬੀਰ ਹੋਰਾਂ ਦੀ ਕਵਿਤਾ ਲਾਲ ਝੰਡੇ ਦੀ ਰਾਹ। ਸਾਥੀ ਦੱਸਦੇ ਨੇ, ਭੈਣਾਂ ਤੇ ਭਰਾ ਦੱਸਦੇ ਨੇ, ਇਹ ਰਾਹ ਸੁਫਨ ਝਰਨਿਆਂ ਦੀ ਰਾਹ ਹੈ। ਇਹ ਰਾਹ ਹੱਕ ਸੱਚ ਦੀ ਸਲਾਹ ਹੈ। ਇਹ ਰਾਹ ਆਜ਼ਾਦੀ ਦੀ ਰਾਹ ਹੈ। ਇਸ ਰਾਹ ਤੇ ਲੋਕ ਸ਼ਬਦ ਸੁਣੀਂਦੇ ਨੇ, ਸੱਚੀ ਟਕਸਾਲ ਵਿੱਚ ਘੜੇ ਹੋਏ, ਹਨੇਰਿਆਂ ਤੇ ਤਲਖੀਆਂ ਦੀਆਂ ਇਬਾਰਤਾਂ ਪੜ੍ਹੇ ਹੋਏ। ਇਸ ਰਾਹ ਵਿੱਚ ਸੰਘਣ ਏ ਉਡੀਕਾਂ ਦੀ, ਸੰਘਰਸ਼ ਦੀਆਂ ਸਵੇਰਾਂ, ਸੰਘਰਸ਼ ਦੀਆਂ ਸੁਰਖ ਲੀਕਾਂ ਦੀ। ਇਹ ਰਾਹ ਸੋਹਣ ਸਿੰਘ ਭਕਣੇ ਦੀ ਰਾਹ ਹੈ। ਇਹ ਰਾਹ ਸੋਹਣ ਸਿੰਘ ਭਕਣੇ ਦੀ ਰਾਹ ਹੈ। ਇਹ ਰਾਹ ਭਗਤ ਸਿੰਘ ਦੀ ਰਾਹ ਹੈ। ਇਹ ਕਿਸ਼ਨਗੜ੍ਹ ਤੇ ਤੇਲੰਗਾਨਾ ਦੀ ਰਾਹ ਹੈ। ਇਹ ਰਾਹ ਸੰਘਰਸ਼ ਦੀ ਖੁਆਬਗਾਹ ਹੈ। ਇਸ ਰਾਹ ਤੇ ਤੁਰਦਿਆਂ ਨਿਗਾਹਾਂ 'ਚ ਝੁੱਲਦੇ ਨੇ ਸੁਫਨਿਆਂ ਦੇ ਪੱਤ। ਹੱਕ ਸੱਚ ਲਈ ਖੌਲਦੀ ਹੈ ਰਤ। ਉੱਠਦੇ ਨੇ ਦਰਿਆਵਾਂ ਦੇ ਪੱਤਣਾਂ ਤੋਂ ਸੰਘਰਸ਼ ਦੇ ਸੁਰ ਗੀਤ। ਉੱਠਦੀ ਹੈ ਜ਼ੁਰਤ ਦੀ ਰੌ ਰੀਤ। ਮੌਲਦੀ ਹੈ ਬੰਦੇ ਦੀ ਬੰਦੇ ਨਾਲ ਪ੍ਰੀਤ। ਇਸ ਰਾਹ ਵਿੱਚ, ਲਾਲ ਝੰਡੇ ਦੀ ਰਾਹ ਵਿੱਚ ਖੇਤਾਂ ਤੇ ਪਾਣੀਆਂ ਦਾ ਮਿਲਣ ਹਾਲੀਆਂ ਦੀਆਂ ਹਿੱਕਾਂ ਵਿੱਚ ਸਰਗੀ ਦਾ ਮਿਰਜ਼ਾ ਬਣ ਗੂੰਜਦਾ ਹੈ। ਬੱਚਿਆਂ ਦੇ ਗੁਲਾਬ ਪੋਟਿਆਂ ਵਿੱਚ ਮਚਲਦੇ ਨੇ ਛੋਟੇ ਛੋਟੇ ਅੱਖਰ। ਸਿਆੜਾਂ ਤੇ ਪੈੜਾਂ ਨੂੰ ਨਵਾਂ ਤਾਅ ਮਿਲਦਾ ਹੈ, ਜਿਉਣ ਦਾ ਨਵਾਂ ਚਾਅ ਮਿਲਦਾ ਹੈ। ਲਾਲ ਝੰਡੇ ਦੀ ਰਾਹ ਵਿੱਚ ਪਿਆਰ ਪਿੰਡਿਆਂ ਦਾ ਮੁੜ੍ਹਕਾ ਬਣ ਜਾਂਦਾ ਹੈ। ਸਾਥੀਆਂ ਦੀਆਂ ਨਜ਼ਰਾਂ 'ਚੋਂ ਤਾਂਘਾਂ ਦੇ ਚਸ਼ਮੇ ਫੁੱਟਦੇ ਨੇ, ਭਰਮਾਂ ਦੇ ਪਹਾੜ ਟੁੱਟਦੇ ਨੇ। ਲਾਲ ਝੰਡੇ ਦੀ ਰਾਹ ਵਿੱਚ ਜੋਸ਼ ਦੇ ਹੜ੍ਹ ਤੇ ਤੂਫਾਨ ਹੁੰਦੇ ਨੇ, ਜਜ਼ਬੇ ਜਵਾਨ ਹੁੰਦੇ ਨੇ, ਸਾਂਝੇ ਕਦਮਾਂ ਦੀ ਤਾਲ ਗੂੰਜਦੀ ਹੈ। ਪਰ ਕਦੇ-ਕਦੇ ਸੰਘਰਸ਼ ਦੀ ਇਕੱਲ ਵੀ ਹੁੰਦੀ ਹੈ। ਪਰ ਕਦੇ-ਕਦੇ ਸੰਘਰਸ਼ ਦੀ ਇਕੱਲ ਵੀ ਹੁੰਦੀ ਹੈ। ਕਦੇ-ਕਦੇ ਰਸਤੇ ਸੁਨਸਾਨ ਵੀ ਹੁੰਦੇ ਨੇ। ਪਰ ਫਿਰ ਵੀ ਸਾਥੀ, ਕਿਰਤੀ, ਮਜ਼ਦੂਰ, ਕਿਸਾਨ, ਔਰਤਾਂ, ਬੁੱਢੇ, ਜਵਾਨ ਸਾਹਾਂ ਦੀ ਭਾਸ਼ਾ 'ਚ ਲਿਖਦੇ ਨੇ ਨਵੀਆਂ ਸਵੇਰਾਂ ਦੇ ਅੱਖਰ, ਚਾਨਣੀ ਦੇ ਬੋਲਾਂ 'ਚ ਗਾਉਂਦੇ ਨੇ ਕਿਰਤ ਤੇ ਸੰਘਰਸ਼ ਵਿਚਲੇ ਸਾਂਝ ਸੁਨੇਹਿਆਂ ਦੇ ਗੀਤ। ਲਾਲ ਝੰਡੇ ਦੇ ਰਾਹ ਵਿੱਚ, ਜਨੂੰਨ ਤੇ ਤਪਸ਼ ਵਿੱਚ ਹੋਰ ਮੁਸਕਰਾਉਂਦੀਆਂ ਨੇ ਸਾਥੀਆਂ ਦੀਆਂ ਤੂਫਾਨ ਅੱਖਾਂ। ਤੇਹ 'ਚ ਧੁਖਦੇ ਨੇ ਉਹਨਾਂ ਦੇ ਚਿਹਰੇ, ਤੇ ਖੇਤਾਂ ਤੇ ਕਾਰਖਾਨਿਆਂ 'ਚ ਫੈਲੀਆਂ ਉਹਨਾਂ ਦੀਆਂ ਬਾਹਾਂ ਦੇ ਅੰਬਰ 'ਚ ਉੱਡਦੇ ਨੇ ਲਾਲ ਸੁਫ਼ਨਿਆਂ ਤੋਂ ਪਰਵਾਜ਼ ਮੰਗਦੇ ਪੰਛੀ। ਲਾਲ ਝੰਡੇ ਦੀ ਰਾਹ ਵਿੱਚ ਜੋਸ਼ ਦੇ ਹੜ੍ਹ ਤੇ ਤੂਫਾਨ ਹੁੰਦੇ ਨੇ, ਜਜ਼ਬੇ ਜਵਾਨ ਹੁੰਦੇ ਨੇ। ਲਾਲ ਝੰਡੇ ਦੀ ਰਾਹ ਹੱਕ ਸੱਚ ਦੀ ਸਲਾਹ ਏ, ਇਹ ਰਾਹ ਆਜ਼ਾਦੀ ਦਾ ਰਾਹ ਏ। ਲਾਲ ਝੰਡੇ ਦੀ ਰਾਹ ਏ, ਇਹ ਅਸਲੀ ਰਾਹ ਏ, ਇਹ ਅਸਲੀ ਰਾਹ ਏ।
ਲਾਲ ਝੰਡੇ ਦੀ ਰਾਹ ਵਿੱਚ ਅਸੀਂ ਚੁੰਮਾਂਗੇ ਕਿਰਤ ਦੀ ਤਰੇਲ, ਅਸੀਂ ਖੇਡਾਂਗੇ ਪ੍ਰੇਮ ਦੇ ਖੇਲ। ਅਸੀਂ ਕਿਰਤੀ ਬੁੱਢੜੇ ਜਵਾਨ, ਅਸੀਂ ਹੋਵਾਂਗੇ ਕੁਰਬਾਨ। ਲਾਲ ਝੰਡੇ ਦੀ ਰਾਹ ਅਸਲੀ ਰਾਹ ਏ, ਲਾਲ ਝੰਡੇ ਦੀ ਰਾਹ ਹੱਕ ਸੱਚ ਦੀ ਸਲਾਹ ਏ, ਲਾਲ ਝੰਡੇ ਦੀ ਰਾਹ ਹੱਕ ਸੱਚ ਦੀ ਸਲਾਹ ਏ।
ਲਾਲ ਰੰਗ ਤਿਸ ਕੋ ਲਗਾ, ਤਿਸ ਕੋ ਲਗਾ, ਜਿਸ ਕੇ ਵਡ ਭਾਗਾ। ਮੈਲਾ ਕਦੇ ਨ ਹੋਵਈ, ਨਹਿ ਲਾਗੈ ਦਾਗਾ।
ਲਾਲ ਰੰਗ ਤਿਸ ਕੋ ਲਗਾ, ਤਿਸ ਕੋ ਲਗਾ, ਜਿਸ ਕੇ ਵਡ ਭਾਗਾ। ਮੈਲਾ ਕਦੇ ਨ ਹੋਵਈ, ਨਹਿ ਲਾਗੈ ਦਾਗਾ।
ਲਾਲ ਰੰਗ ਤਿਸ ਕੋ ਲਗਾ, ਤਿਸ ਕੋ ਲਗਾ, ਜਿਸ ਕੇ ਵਡ ਭਾਗਾ।